ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ Pind jarg ਨਜ਼ਦੀਕ ਸੜੂ, ਜਿਹੜਾ ਹਰ ਮਹੀਨੇ ਦੀ ਮਹੀਨੇ Camp ਲੱਗਦਾ ਬਾਈ ਹਰਮਿੰਦਰ ਸਿੰਘ Jarg ਵਾਲਿਆਂ ਵੱਲੋਂ। ਤੇ ਇੱਥੇ ਕਾਫੀ ਮਰੀਜ਼ਾਂ ਦੇ ਜਿਵੇਂ ਜਵਾੜੇ ਹੋ ਗਏ, ਦੰਦ ਜਾੜ੍ਹਾਂ ਹੋ ਗਏ ਜਾਂ ਕੋਈ ਹੋਰ ਹੋ ਗਏ, ਉਹ ਵੀ ਲਵਾਏ ਜਾਂਦੇ ਨੇ। ਅੱਜ ਇੱਕ ਨਿਵੇਕਲੀ ਜਿਹੀ ਪਹਿਲ ਕੀਤੀ ਆ ਬਾਈ ਜੀ ਉਹਨਾਂ ਨੇ, ਜਿਹੜਾ ਫ੍ਰੀ ਚੈੱਕਅਪ Camp ਨਾਲ ਖੰਨੇ ਵੱਲੋਂ ਲੱਗਿਆ ਗਿਆ। ਆਈਵੀ ਜਿਹੜਾ ਹਸਪਤਾਲ ਆ ਤੇ ਖੰਨੇ ਵਾਲਿਆਂ ਵੱਲੋਂ ਇਹ ਚੈੱਕਅਪ Camp ਲਗਾਇਆ ਗਿਆ। ਜਿੱਥੇ ਦੰਦਾਂ ਦਾ ਫ੍ਰੀ ਚੈੱਕਅਪ Camp ਚੱਲਦਾ ਸੀਗਾ, ਦੰਦਾਂ ਜਾੜ੍ਹਾਂ ਦਾ, ਉੱਥੇ ਹੋਰ ਬਿਮਾਰੀਆਂ ਦਾ ਵੀ ਬਾਈ ਜੀ ਉਹਨਾਂ ਵੱਲੋਂ ਇਹ ਪਹਿਲ ਕਦਮੀ ਆ। Pind jarg ਵਿਖੇ Camp ਲੱਗਿਆ, ਪਹਿਲਾਂ Ghudani ਵੀ ਲੱਗਿਆ ਸੀਗਾ। ਤੇ ਇਹ Camp ਦਾ ਜ਼ਰੂਰ ਜਾਣੀ ਕਿ ਸੰਗਤਾਂ ਲਾਹਾ ਲੈਣ, ਕਿਉਂਕਿ ਬਾਈ ਜੀ ਉਹਨਾਂ ਦੇ ਵੱਡੇ ਜਿਹੜੇ ਕੀਤੇ ਗਏ ਵੱਡੇ ਕਾਰਜ ਨੇ, ਉਹ ਬਹੁਤ ਸ਼ਲਾਘਾਯੋਗ ਨੇ। ਜਿੱਥੇ ਲੋਕਾਂ ਨੂੰ ਬਾਹਰ ਜਾ ਕੇ ਟੈਸਟ ਕਰਾਉਣੇ ਪੈਂਦੇ ਨੇ, ਇੱਥੇ ਫ੍ਰੀ ਟੈਸਟ ਹੁੰਦੇ ਨੇ ਤੇ ਫ੍ਰੀ ਕੀਤਾ ਜਾਂਦਾ ਨਾ ਚੈੱਕਅਪ Camp. ਤੇ ਆ ਬਾਈ ਜੀ ਹੁਣੀ ਖੜ੍ਹੇ ਨੇ ਮੇਰੇ ਨਾਲ ਸਾਰੇ। ਤੇ ਆਹ ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰ ਪਹਿਲਾਂ ਖੰਨੇ ਦਿਖਾਉਣਾ, ਜਿਹੜੇ ਕੁਛ ਨਵੇਂ ਜਬਾੜੇ ਵਾਲੇ ਵੀ, ਜਿਹੜੇ ਜਬਾੜੇ ਲਾਉਣ ਵਾਲੇ ਵੀ ਆ ਰਹੇ ਨੇ।
ਹਲੇ ਉਹ ਬੈਠੇ ਨੇ ਆਂਟੀ ਜਿਹੜੇ ਨਾਪ ਲੈਣ ਵਾਲੇ ਨੇ ਤੇ ਦੋ ਤਿੰਨ ਹੋਰ ਨੇ।
ਜਿਨ੍ਹਾਂ ਦੇ ਪਹਿਲਾਂ ਨਾਪ ਦਿੱਤੇ ਹੋਏ ਸੀ, ਉਹ ਵੀ ਲੱਗ ਰਹੇ ਨੇ?
ਉਹ ਚੱਲ ਰਹੇ ਨੇ।
ਆਹ ਦੇਖੋ ਤੁਸੀਂ, ਜਿਹੜੇ ਜਬਾੜੇ ਨਾਪ ਦਿੱਤੇ ਹੋਏ ਨੇ ਜਿਨ੍ਹਾਂ ਦੇ, ਉਹ ਲੱਗ ਰਹੇ ਨੇ। ਤੇ ਬਹੁਤ ਪਹਿਲ ਕਦਮੀ ਆ ਲੋਕਾਂ ਨੂੰ ਜਿਹੜੇ ਜਬਾੜੇ ਨਾਪ ਦਿੰਦੇ ਨੇ, ਦੰਦਾਂ ਜਾੜ੍ਹਾਂ ਦਾ, ਜਬਾੜੇ ਦਾ ਜਾਂ ਕਿਸੇ ਵੀ ਤਰੀਕੇ ਦਾ ਟ੍ਰੀਟਮੈਂਟ ਆ, ਉਹ ਇੱਥੇ ਹੀ ਕੀਤਾ ਜਾਂਦਾ, ਕਿਉਂਕਿ ਇਹ ਜਿਹੜੀ Medical ਕਾਲਜ ਦੀ ਟੀਮ ਆ, ਬਹੁਤ ਵਧੀਆ ਨਿਵੇਕਲੇ ਨਾਲ ਕਰ ਰਹੀ ਆ। ਅੱਜ ਕਿੰਨੇ ਜਬਾੜੇ ਲਾਉਣੇ ਨੇ ਆਪਾਂ ਨੇ?
ਅੱਜ ਅਸੀਂ ਘੱਟੋ ਘੱਟ ਸੱਤ ਜਬਾੜੇ ਲੈ ਕੇ ਆਏ ਹਾਂ ਅਸੀਂ।
ਠੀਕ ਆ।
ਠੀਕ ਹੈ, ਵਿੱਚੋਂ ਚਾਰ ਪੰਜ ਜਿਹੜੇ ਜਿਨ੍ਹਾਂ ਦਾ ਟਰਾਇਲ ਹੈ ਤੇ ਜਿਨ੍ਹਾਂ ਨੇ ਮਤਲਬ ਕਿ ਅੱਜ ਕੱਚੇ ਆ, ਪਰ ਉਹਨਾਂ ਨੂੰ ਅਗਲੀ ਵਾਰ ਅਸੀਂ ਪੱਕੇ ਦੇਵਾਂਗੇ।
ਠੀਕ ਆ, ਮਤਲਬ ਉਹਦਾ ਵੀ ਪ੍ਰੋਸੀਜਰ ਹੁੰਦਾ ਨਾ?
ਹਾਂਜੀ, ਹਾਂਜੀ, ਉਹ
ਯਾਨੀ ਕਿ ਅੱਜ ਕਿੰਨੇ ਮਰੀਜ਼ਾਂ ਦੇ ਆਪਾਂ ਜਬਾੜੇ ਲਾਉਣੇ ਨੇ?
ਅੱਜ ਘੱਟੋ ਘੱਟ ਸੱਤ ਮਰੀਜ਼ਾਂ ਨੂੰ ਅਸੀਂ ਜਬਾੜੇ ਦੇਵਾਂਗੇ ਨਵੇਂ।
ਠੀਕ ਆ, ਕੋਈ ਨਵੇਂ ਵਾਲੇ ਵੀ ਆਏ ਨੇ ਜਿਹੜੇ ਲਵਾਉਣ ਵਾਲੇ?
ਨਵੇਂ ਇੱਕ ਦੋ ਪੇਸ਼ੈਂਟ ਹੈਗੇ ਨੇ, ਸ਼ਾਇਦ ਜ਼ਿਆਦਾ ਵੀ ਹੋ ਸਕਦੇ ਨੇ। ਹਾਲੇ OPD ਚੱਲ ਰਹੀ ਹੈ, ਪੇਸ਼ੈਂਟ ਜ਼ਿਆਦਾ ਵੀ ਹੋ ਸਕਦੇ ਨੇ। ਦੋ ਤਿੰਨ ਮੈਂ ਪੇਸ਼ੈਂਟ ਦੇਖ ਲਏ ਨੇ ਹੁਣ ਤੱਕ।
ਚਲੋ, thank you doctor Sahib.
Okay.
ਕਿਉਂਕਿ ਡਾਕਟਰ ਸਾਹਿਬ ਸੀ ਸਾਡੇ ਨਾਲ, ਬਹੁਤ ਵਧੀਆ ਤਰੀਕੇ ਨਾਲ ਟ੍ਰੀਟਮੈਂਟ ਆ ਜਿਨ੍ਹਾਂ ਦੀ ਕੀਤੀ ਜਾ ਰਹੀ ਹੈ। ਤੇ ਇਹ ਸਾਰਾ ਜਿੰਨੀ ਵੀ ਟੀਮ ਆ Medical ਕਾਲਜ ਦੀ, ਸਾਡੀਆਂ ਬੱਚੇ ਨੇ, ਡਾਕਟਰ ਸਾਹਿਬ ਨੇ ਜਾਂ ਹੋਰ ਟੀਮ ਆ, ਇਹ ਸਾਰੇ ਹੀ ਇੱਥੇ ਤਿਆਰ ਆਪ ਜਬਾੜੇ ਦਾ ਅਲਾਈਨਮੈਂਟ ਸੈੱਟ ਕਰਕੇ ਜਾਂ ਉਹਨਾਂ ਦੀ ਜੋ ਵੀ ਪ੍ਰਕਿਰਿਆ, ਉਹ ਸਾਰੀ ਇੱਥੇ ਹੀ ਕਰਦੇ ਨੇ। ਨਹੀਂ ਤਾਂ ਕਈ ਕਾਫੀ ਆਪਾਂ ਦੇਖਦੇ ਹਾਂ, ਕਿਤੇ ਵੱਡੇ ਹਸਪੀਟਲਾਂ ਜਾ ਕੇ ਦੇਖਦੇ ਹਾਂ, ਉੱਥੇ ਉਹ ਲਾ ਕੇ ਤੋਰਦੇ ਨੇ, ਗਾਹਾਂ ਜਾ ਕੇ ਸੈੱਟ ਹੋਵੇ ਜਾਂ ਨਾ ਸੈੱਟ ਹੋਵੇ, ਉਹ ਅੱਗੇ ਆ ਨਾ। ਕਿਉਂਕਿ ਕਈ ਵਾਰ ਅਸੀਂ ਇੱਥੇ ਦੇਖਿਆ, 10-10, 15-15 ਹਜ਼ਾਰ ਦੇ ਜਬਾੜੇ ਲਵਾ ਕੇ ਵੀ ਉਹਨਾਂ ਦੇ ਸੈੱਟ ਨਹੀਂ ਹੁੰਦੇ, ਫਿਰ ਵੀ ਉਹ ਮਤਲਬ ਨਾ ਰੋਟੀ ਪਾਣੀ ਖਾ ਸਕਦੇ ਨੇ, ਨਾ ਕੁਛ ਹੋਰ ਖਾ ਸਕਦੇ, ਕਿਉਂਕਿ ਜਿੰਨਾ ਚਿਰ ਸੈਟਿੰਗ ਨਹੀਂ ਹੁੰਦੀ, ਉਨਾ ਚਿਰ ਜਬਾੜੇ ਦੀ ਫਿਟਿੰਗ ਨਹੀਂ ਹੁੰਦੀ ਹੈ ਨਾ, ਕਿਉਂਕਿ ਹਰ ਇੱਕ ਦਾ ਆਪਦੇ ਆਪਦੇ ਪ੍ਰੋਸੀਜਰ ਨੇ। ਤੇ ਇਹ ਦੇਖੋ ਮਰੀਜ਼ ਬੈਠੇ ਨੇ ਕਿੰਨੇ ਨਾ ਆਏ ਨੇ, ਉਹ ਨਾਲ ਦੀ ਨਾਲ ਸੈਟਿੰਗ ਕਰ ਰਹੀ ਆ। ਤੇ ਇਹ ਮਰੀਜ਼ ਨੇ, ਇਹਨਾਂ ਦਾ ਕਿਉਂਕਿ ਟ੍ਰੀਟਮੈਂਟ ਚੱਲਦਾ, ਇਹਨਾਂ ਦੇ ਵਿੱਚ ਆਉਣਾ ਜਿੱਦਾਂ ਦਾ ਵੀ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
Jarg ਜੀ।
Jarg ਆ। ਕਿੱਦਾਂ ਆਏ ਹੋ ਇੱਥੇ? ਦੰਦ ਜਾੜ ਕਢਾਉਣ ਆਏ ਹੋ ਜਾਂ ਦੰਦ ਅੱਛਾ, ਦੰਦ ਲਵਾਏ ਨੇ।
ਦੰਦ ਲਵਾਏ ਨੇ।
ਇਹ ਪਹਿਲਾਂ ਨਾਪ ਦੇ ਗਏ ਜੀ ਤੁਸੀਂ?
ਹਾਂਜੀ।
ਠੀਕ ਆ। ਤੇ ਕਿਵੇਂ ਲੱਗ ਗਏ ਹੁਣ?
ਹਾਂਜੀ।
ਫਿੱਟ ਹੋ, ਖੁਸ਼ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਬਾਈ ਜੀ ਬਾਰੇ, ਹਰਮਿੰਦਰ ਸਿੰਘ ਬਾਰੇ?
ਬਹੁਤ ਵਧੀਆ।
ਕਿਉਂਕਿ ਉਹਨਾਂ ਦਾ ਉਪਰਾਲਾ ਕੀਤਾ, ਵਧੀਆ ਗੱਲ ਆ।
ਹਾਂਜੀ।
ਕਿਉਂਕਿ ਬਾਹਰ ਜਾਂਦੇ ਹੋ, ਲਵਾਉਣ ਜਾਂਦੇ ਹੋ ਤਾਂ ਉੱਥੇ ਲੱਗਦੇ ਨੇ ਨਾ, ਬਾਹਰ ਪੈਸੇ ਵੀ ਡਬਲ ਲੱਗਦੇ ਨੇ।
ਹਾਂਜੀ।
ਇਹ ਬਾਈ ਜੀ ਹੋਣੀ ਸੀਗੇ Jarg ਤੋਂ, ਇਹਨਾਂ ਨੇ ਵੀ ਇੱਥੇ ਜਬਾੜਾ ਲਵਾਇਆ, ਜਿਹੜੇ ਦੰਦ ਲਵਾਏ ਨੇ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਨਸਰਾਲੀ ਤੋਂ ਆਈ ਹਾਂ।
ਨਸਰਾਲੀ ਤੋਂ ਆਏ ਹੋ। ਤੁਸੀਂ ਕਿੱਦਾਂ ਆਏ ਹੋ ਇੱਥੇ?
ਮੈਂ ਦੰਦ ਲਵਾਏ ਨੇ ਪੁੱਤ, ਦਿਖਾਉਣ ਆਈ ਹਾਂ, ਮਾੜੇ ਚੁਭਦੇ ਨੇ।
ਅੱਛਾ, ਚੁੱਭਦੇ ਨੇ। ਕਿੱਥੋਂ ਲਵਾਏ ਸੀਗੇ ਉਹ?
ਇੱਥੋਂ।
ਇੱਥੋਂ ਹੀ ਲਵਾਏ ਸੀਗੇ? ਬਾਕੀ ਤਾਂ ਠੀਕ ਸੀਗੇ?
ਹਾਂ, ਠੀਕ ਨੇ।
ਤੇ ਕੀ ਕਹਿਣਾ ਚਾਹੋਗੇ ਉਪਰਾਲੇ ਬਾਰੇ?
ਬਹੁਤ ਵਧੀਆ।
ਵਧੀਆ ਉਪਰਾਲੇ ਆ ਨਾ, ਕਿਉਂਕਿ ਬਾਹਰ ਜਾਂਦੇ ਹਾਂ ਆਪਾਂ, ਹਨਾ?
ਨਹੀਂ, ਨੇੜੇ ਵਾਲਾ ਕੰਮ ਆ ਜਾਂਦਾ, ਬਹੁਤ ਵਧੀਆ ਵੀ।
ਠੀਕ ਆ। ਤੇ ਹੋਰ ਵੀ ਲੋਕਾਂ ਨੂੰ ਉੱਥੇ ਪਿੰਡ 'ਚ ਦੱਸੋ ਹਨਾ ਕਿਸੇ
ਪਹਿਲਾਂ ਲਵਾਏ ਨੇ ਵੀਰ, ਉੱਥੇ ਸਾਡੇ ਕਈ ਨੇ, ਕਿੰਨੇ ਨੇ ਲਵਾਏ ਨੇ, ਹਾਂ, ਠੀਕ ਠਾਕ।
ਠੀਕ ਆ ਮਾਤਾ ਜੀ ਤੁਹਾਡਾ। ਕਿੱਥੋਂ ਆਏ ਭੈਣ ਜੀ ਤੁਸੀਂ?
ਇੱਥੋਂ ਹੀ ਹਾਂ ਜੀ, Jarg ਤੋਂ ਹੀ।
ਕੀ ਪ੍ਰੋਬਲਮ ਆ ਤੁਹਾਨੂੰ?
ਹਾਂਜੀ, ਦੰਦ ਲਗਵਾਉਣੇ।
ਦੰਦ ਲਗਵਾਉਣੇ। ਤੇ ਦੇਤਾ ਨਾਪ ਤੁਸੀਂ ਅੱਜ?
ਹਾਂਜੀ, ਪਹਿਲਾਂ ਦਿੱਤਾ ਦੋ ਵਾਰ, ਅੱਜ ਲਾ ਨੀਚੇ ਵਾਲੇ, ਨਹੀਂ ਜੀ, ਨੀਚੇ ਵਾਲਾ ਨਾਪ ਸੈੱਟ ਨਹੀਂ ਆਇਆ।
ਅੱਛਾ, ਅੱਜ ਲਾਉਣਗੇ ਨਾ ਇਹਨਾਂ ਨੇ? ਠੀਕ ਆ।
ਹਾਂਜੀ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
हाँ, बढ़िया हूँ, शुक्र है।
ਤੇ ਅੱਜ ਤੁਸੀਂ ਇੱਥੇ Jarg Camp ਤੇ ਆਏ ਹੋ, ਕਿੱਦਾਂ ਲੱਗਿਆ ਤੁਹਾਡਾ Camp ਤੇ ਇੱਥੇ ਆਉਣਾ?
अभी लग गया Camp, अभी मरीज पाँच, छः, सात, आठ हमने देख लिए हैं, बढ़िया चल रहा है, हम खुश हैं, लोग भी खुश हैं, हम भी खुश हैं।
ਨਹੀਂ, ਬਿਲਕੁਲ ਬਿਲਕੁਲ। ਹੋਰ ਕੀ ਕਹਿਣਾ ਚਾਹੁੰਦੇ ਹੋ ਇੱਥੇ ਲੋਕਾਂ ਨੂੰ ਇੱਥੇ?
बस हमारी यही गुजारिश है, आप आ जाओ, हम फ्री में आपका इलाज कराएंगे। IVY hospital से हम इधर आए हैं, हमारी टीम साथ है, तो हम फ्री में आपका इलाज करेंगे, बढ़िया इलाज करेंगे, आप वो चिंता छोड़ दो, हम बढ़िया से बढ़िया इलाज आपको करेंगे।
बिल्कुल, बिल्कुल।
ਤੇ ਇੱਥੇ ਹੁਣ ਤੱਕ ਤੁਹਾਡੇ ਕੋਲ ਕਿੰਨੇ ਮਰੀਜ਼ ਆਏ ਨੇ ਜੀ?
अभी 8-9 मैंने देखे हैं अभी।
ਕਿਉਂਕਿ ਹਾਂ, ਅੱਜ ਪਹਿਲੀ ਵਾਰ ਤੁਹਾਡਾ Camp ਆ ਇੱਥੇ, ਜਿਵੇਂ ਘੁਡਾਣੀ ਹੋ ਗਿਆ, ਪਹਿਲਾਂ ਇੱਥੇ ਹੋ ਗਿਆ, ਕਿਉਂਕਿ ਜਿੱਥੇ ਦੰਦਾਂ ਦਾ Camp ਚੱਲਦਾ ਉੱਥੇ ਤਾਂ ਕੰਟੀਨਿਊਸ ਹੁਣ ਹੋ ਗਿਆ ਨਾ।
हमारा मेडिसिन का Camp चल रहा है, बढ़िया चल रहा है। बाहर लोग वेट कर रहे हैं, सबका टर्न आएगा तो सबको हम देखेंगे, अच्छे से देखेंगे।
ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹ Camp 'ਚ ਆਪਦਾ ਯੋਗਦਾਨ ਪਾਉਣ ਲੱਗੇ, ਕਿਉਂਕਿ ਬਾਈ ਜਿੱਥੇ ਦੰਦਾਂ ਜਾੜ੍ਹਾਂ ਦਾ Camp ਚੱਲਦਾ, ਉੱਥੇ ਫ੍ਰੀ ਚੈੱਕਅਪ Medical Camp ਚੱਲਦਾ ਜਿਹੜਾ।
एक साल से कब से दिक्कत हो रहा है?
हाँ जी, ये वैसे तो ਥੋੜ੍ਹੇ ਚਿਰ ਬਾਅਦ होता है।
ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਤੁਹਾਡਾ ਨਾਮ ਕੀ ਹੈ, ਸ਼ੁਭ ਨਾਮ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਮੈਂ ਹੈਗਾ ਦੋਰਾਹੇ ਦਾ ਜੀ, ਇੱਥੇ Jarg ਗੁਰਦੁਆਰੇ ਦੇ ਵਿੱਚ, ਮੰਦਰ ਦੇ ਗੁਰਦੁਆਰੇ 'ਚ ਡਿਊਟੀ ਕਰਦਾ ਜੀ ਡਾਲੀ ਦੀ, ਤੇ ਮੈਨੂੰ ਪਤਾ ਲੱਗਿਆ, ਮੈਂ ਆਇਆ ਜੀ, ਦਵਾਈ ਲੈਣ ਆਇਆ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਮੇਰੇ ਤਾਂ ਜੀ ਪੇਟ 'ਚ ਦਰਦ ਰਹਿੰਦਾ ਜੀ ਇੱਕ ਤਾਂ, ਹਾਂਜੀ, ਬਾਕੀ ਲੂਜ਼ ਮੋਸ਼ਨ ਰਹਿੰਦੇ ਕਦੇ।
ਠੀਕ ਆ। ਕੀ ਕਹਿੰਦੇ ਡਾਕਟਰ ਸਾਹਿਬ?
ਡਾਕਟਰ ਸਾਹਿਬ ਦਵਾਈ ਦੇਣਗੇ ਜੀ ਹੁਣ।
ਡਾਕਟਰ ਸਾਹਿਬ, ਕੀ ਪ੍ਰੋਬਲਮ ਇਹਨਾਂ ਨੂੰ ਲੱਗਦੀ ਹੈ?
पेट का दर्द है, IBS लग रहा है मुझे, तो वो ट्रीटमेंट देंगे इनका तो बढ़िया हो जाएगा।
ਚਲੋ ਠੀਕ ਆ, ਕਿਉਂਕਿ ਗੁਰੂ ਘਰ ਸੇਵਾ ਕਰਦੇ ਨੇ, ਇਹਨਾਂ ਦਾ ਜ਼ਰੂਰ ਹੈ ਨਾ ਦੇਖਭਾਲ। ਅੱਜ ਇੱਥੇ ਸੰਭੂ ਤੋਂ ਆਏ ਨੇ ਨੇੜਿਓਂ ਮੇਰੇ ਬਾਈ ਜੀ। ਤੇ ਬਾਈ ਜੀ, ਕੀ ਨਾਮ ਆ, ਸ਼ੁਭ ਨਾਮ ਤੁਹਾਡਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅਸੀਂ ਜੋ ਸਾਡਾ ਇਲਾਕਾ ਹੈ ਸ਼ੰਭੂ, ਪਿੰਡ ਸਾਡਾ ਨੌਸ਼ਹਿਰਾ ਹੈ, ਰਾਜਪੁਰੇ ਤਹਿਸੀਲ ਦੇ ਵਿੱਚ ਪੈਂਦਾ ਹੈ। ਅਸੀਂ ਅੱਜ ਉੱਥੋਂ ਸਪੈਸ਼ਲ ਜੋ ਸਾਡੇ ਅੰਕਲ ਜੀ ਹਨ ਸਰਦਾਰ ਹਰਮਿੰਦਰ ਸਿੰਘ ਜੀ, ਇਹਨਾਂ ਵੱਲੋਂ ਜੋ ਸੇਵਾ ਦਾ ਕੁੰਭ ਲਾਇਆ ਗਿਆ Jarg ਪਿੰਡ, ਉੱਥੇ Camp 'ਚ ਪਹੁੰਚੇ ਹਾਂ। ਇਹ ਹਰ ਮਹੀਨੇ ਖੰਨੇ ਵੀ ਸੇਵਾ ਕਰ ਰਹੇ ਹਨ, ਇਸੇ ਤਰ੍ਹਾਂ ਪਿੰਡ ਵੀ ਸੇਵਾ ਕਰਦੇ ਹਨ। ਪਿਛਲੇ ਮਹੀਨੇ ਸਾਡੇ ਕੁਝ ਰਿਸ਼ਤੇਦਾਰ ਔਰ ਪਿੰਡ ਦੇ ਜੋ ਸੱਜਣ ਮਿੱਤਰ ਸਨ, ਜੋ ਕਿ ਆਰਥਿਕ ਪੱਖ ਤੋਂ ਇਲਾਜ ਨਹੀਂ ਕਰਾ ਸਕਦੇ ਸਨ। ਤੁਹਾਨੂੰ ਪਤਾ ਹੈ ਕਿ ਦੰਦਾਂ ਦਾ ਇਲਾਜ ਬਹੁਤ ਮਹਿੰਗਾ ਹੈ, 20-20, 25-25 ਹਜ਼ਾਰ ਰੁਪਇਆ ਡਾਕਟਰ ਲੈ ਲੈਂਦੇ ਹਨ। ਇੱਥੇ ਜੇ ਦੰਦਾਂ ਦਾ ਇੱਕ ਸੈੱਟ ਲਵਾਉਣਾ ਹੋਵੇ, 2000 'ਚ ਲੱਗ ਜਾਂਦਾ ਫ੍ਰੀ ਵੀ। ਉਸ ਤੋਂ ਬਾਅਦ ਬਾਕੀ ਜਿਹੜੇ ਦੰਦਾਂ ਦੀ ਭਰਾਈ, ਸਾਰਾ ਕੰਮ ਉਹ ਫ੍ਰੀ ਹੋ ਰਿਹਾ ਹੈ, ਟੈਸਟ ਹੋ ਰਹੇ ਹਨ, ਫ੍ਰੀ ਹੋ ਰਹੇ ਹਨ। ਤਾਂ ਸੋ ਅੱਜ ਮੇਰੇ ਨਾਲ ਵੀ ਬਹੁਤ ਸਾਰੀਆਂ ਸੰਗਤਾਂ ਪਿੰਡ ਤੋਂ ਚੱਲ ਕੇ ਆਈਆਂ ਹਨ, Camp ਦਾ ਲਾਹਾ ਲੈ ਰਹੀਆਂ ਹਨ। ਸੋ ਜੋ ਸਾਡੇ ਅੰਕਲ ਜੀ ਹਰਮਿੰਦਰ ਸਿੰਘ ਹਨ, ਇਹਨਾਂ ਨੇ ਜੋ ਸੇਵਾ ਦਾ ਕੁੰਭ ਲਾਇਆ ਹੈ, ਮੈਂ ਆਪਣੇ ਇਲਾਕੇ ਦੀ ਸੰਗਤ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦਾ ਹਾਂ। ਨਾਲ ਨਾਲ ਅਸੀਂ ਇਹਨਾਂ ਦੇ ਨਾਲ ਉਦੋਂ ਤੋਂ ਜੁੜੇ ਹਾਂ ਜਦੋਂ ਛੋਟੇ ਸਾਹਿਬਜ਼ਾਦਿਆਂ ਦੇ ਇੱਥੇ ਇਹ ਸੇਵਾ ਕਰਦੇ ਹਨ ਸ਼ਹੀਦੀ ਜੋੜ ਮੇਲੇ 'ਤੇ, ਉੱਥੇ ਵੀ ਬੜਾ ਡਟ ਕੇ ਸੇਵਾ ਕਰਦੇ ਹਨ। ਸੱਚੇ ਪਾਤਸ਼ਾਹ ਕਰੇ ਇਹਨਾਂ ਨੂੰ ਲੰਮੀ ਉਮਰ ਔਰ ਇਸੇ ਤਰ੍ਹਾਂ ਹੀ ਹੋਰ ਬਲ ਬਖਸ਼ੇ, ਇਹ ਹੋਰ ਵੀ ਪੰਜਾਬ ਦੇ ਕੋਨੇ-ਕੋਨੇ ਵਿੱਚ Camp ਲਾ ਸਕਣ ਔਰ ਇੱਦਾਂ ਹੀ ਸੰਗਤਾਂ ਦੀ ਸੇਵਾ ਕਰਨ।
ਇਹ ਸਨ ਬਾਈ ਜੀ ਹੋਣੀ। ਬਾਈ ਜੀ, ਮੈਂ ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿੱਥੇ ਰਾਜਪੁਰੇ ਇੱਥੇ Jarg ਲੱਗਦਾ Camp, ਉੱਥੇ Ghudani ਪਿੰਡ ਲੱਗਦਾ 5 ਤਰੀਕ ਨੂੰ, ਹੈ ਨਾ, 28 ਤਰੀਕ ਨੂੰ ਖੰਨੇ ਲੱਗਦਾ, 11 ਤਰੀਕ ਨੂੰ Jarg ਹੁੰਦਾ। ਇਹ ਕੈਂਪਾਂ ਦੀ ਵੱਡੀ ਪ੍ਰਾਪਤੀ ਇਹ ਆ, ਕਿਉਂਕਿ ਅੱਜ ਮਰੀਜ਼ ਦੇਖ ਲਓ, ਕੁਛ ਦੰਦ ਜਾੜ੍ਹਾ ਜਵਾੜਾ ਲਵਾਉਣ ਜਾਂਦਾ ਤਾਂ 15-15, 20-20 ਹਜ਼ਾਰ ਲੱਗਦਾ ਤੇ ਉਹ ਕਿਤੇ ਨਹੀਂ ਫਿੱਟ ਆਉਂਦਾ, ਕਿਉਂਕਿ ਉਹ ਲਾ ਕੇ ਤੋੜ ਦਿੰਦੇ ਨੇ, ਇੱਕ ਵਾਰ ਫਿੱਟ ਕਰ ਦਿੰਦੇ ਨੇ, ਮੁੜ ਕੇ ਕੋਈ ਗਰੰਟੀ ਨਹੀਂ ਕਿਸੇ ਚੀਜ਼ ਦੀ ਵੀ, ਹੈ ਨਾ। ਇੱਥੇ ਨਾਲ ਤੁਹਾਡੀ ਕੋਈ ਟ੍ਰੀਟਮੈਂਟ ਆ, ਉਹ ਜਦੇ ਆ ਕੇ ਦੂਜੇ ਮਹੀਨੇ ਦਿਖਾ ਸਕਦਾ ਅਗਲਾ, ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਤੁਹਾਡੇ ਕੋਲ ਆ, ਤੁਹਾਡੇ ਘਰ ਗੰਗਾ ਚੱਲ ਕੇ ਆਈ ਆ। ਇਹਦਾ ਲਾਹਾ ਤੁਸੀਂ ਲੈਣਾ, ਕਿਸੇ ਨੇ ਹੋਰ ਨਹੀਂ ਲੈਣਾ ਲਾਹਾ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਇਸ਼ਨਪੁਰ ਤੋਂ।
ਹਾਂਜੀ?
ਇਸ਼ਨਪੁਰ ਤੋਂ।
ਇਸ਼ਨਪੁਰ ਤੋਂ?
ਹਾਂਜੀ।
ਕੀ ਪ੍ਰੋਬਲਮ ਤੁਸੀਂ?
ਦੰਦ ਲਵਾਏ ਨੇ।
ਦੰਦ ਲਵਾਏ ਨੇ? ਹਾਂਜੀ। ਕਿੰਨਾ ਚਿਰ ਹੋ ਗਿਆ ਲਵਾਇਆਂ ਨੂੰ?
ਆ ਹੁਣੇ ਲਵਾਏ ਨੇ, ਅੱਜ ਹੀ।
ਅੱਜ ਹੀ ਲਾਏ ਨੇ, ਯਾਨੀ ਕਿ ਪਹਿਲਾਂ ਤੁਹਾਡਾ ਨਾਪ ਦਿੱਤਾ ਸੀ।
ਹਾਂਜੀ, ਹਾਂ, ਅੱਜ ਹੀ ਲੱਗੇ।
ਕਿੰਨੇ ਪੈਸੇ ਲੱਗੇ ਨੇ ਤੁਹਾਡੇ?
ਕੁਛ ਨਹੀਂ।
ਫ੍ਰੀ ਲੱਗਿਆ। ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਫ੍ਰੀ।
ਲੋਕ ਜਿਹੜੇ ਹੋਰ ਡਰਦੇ ਬੈਠੇ ਨੇ ਬਾਹਰ ਜਿਵੇਂ, ਉਹ ਨਹੀਂ ਆ ਰਹੇ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ?
ਸਾਡੇ ਵੱਲੋਂ ਇਹੀ ਕਹਿਣਾ ਵੀ ਕੋਈ ਡਰ ਨਹੀਂ ਹੈਗਾ ਉੱਥੇ, ਵੀ ਵਧੀਆ ਦੰਦ ਲੱਗਦੇ ਨੇ, ਲਵਾਓ ਭਾਈ।
ਜਿੱਥੇ ਆਪਾਂ ਮਾਤਾ ਜੀ 15-15, 20-20 ਹਜ਼ਾਰ ਰੁਪਈਆ ਦੇ ਕੇ ਦੰਦ ਜਾੜ੍ਹਾਂ ਲਵਾਉਂਦੇ ਆ, ਉੱਥੇ ਤਾਂ ਖੁਸ਼ ਹੋ ਕੇ ਲਵਾਉਂਦੇ ਆ, ਫ੍ਰੀ ਵਾਲਿਆਂ ਕੋਲ ਆ ਕੇ ਨਹੀਂ ਰਾਜੀ, ਹੈ ਨਾ?
ਹਾਂਜੀ।
ਹਾਂਜੀ, ਕਿੱਡਾ ਉਪਰਾਲਾ।
ਅਸੀਂ ਤਾਂ ਪਹਿਲਾਂ ਵੀ ਲਵਾਏ ਤੇ ਜੀ ਫ੍ਰੀ ਹੈ ਸਰਕਾਰੀ ਹਸਪਤਾਲ ਚ ਖੰਨੇ। ਉਹ ਮੇਰੇ ਖਰਾਬ ਹੋ ਗਏ, ਟੁੱਟ ਗਏ ਸੀ, ਹੁਣ ਇੱਥੇ ਹੀ ਫ੍ਰੀ ਲਵਾਏ।
ਹੁਣ ਠੀਕ ਆ ਜੀ ਖਾਣਾ?
ਹਾਂਜੀ, ਹਾਂ, ਰੋਟੀ ਖਾ ਲਈ ਹੁਣ।
ਤੁਸੀਂ ਮਾਤਾ ਜੀ ਕਿੱਦਾਂ ਆਏ ਹੋ?
ਮੈਂ ਵੀ ਨਵੇਂ ਲਵਾਉਣੇ ਨੇ ਪੁੱਤ।
ਦੰਦ। ਕਿਹੜਾ ਪਿੰਡ ਆ ਤੁਹਾਡਾ?
ਪਿੰਡ ਪੂਰਬਾ, ਸਮਰਾਲੇ ਕੰਨੀ।
ਪੂਰਬਾ, ਪੂਰਬਾ ਸਮਰਾਲੇ ਕੋਲ, ਨਾ? ਤੇ ਉੱਥੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਮੇਰੀ ਭਰਜਾਈ ਇੱਧਰ ਜਾਗੋਵਾਲ ਦੀ ਹੈ।
ਜਾਗੋਵਾਲ, ਅੱਛਾ।
ਹਾਂ, ਇੱਥੇ ਪਹਿਲਾਂ ਇਹ ਰੌਣੀ ਆਉਂਦੇ ਹੁੰਦੇ ਸੀ, ਪਤਾ ਨਹੀਂ ਇਹ ਨਿਆਣੇ ਨੇ, ਪਤਾ ਨਹੀਂ ਹੋਰ।
ਅੱਛਾ।
ਹਾਂ, ਫਿਰ
ਰੌਣੀ ਇਹੀ ਆਉਂਦੇ ਸੀ।
ਫਿਰ ਉੱਥੋਂ ਤੁਹਾਨੂੰ ਮਤਲਬ ਪਤਾ ਲੱਗਿਆ?
ਮੇਰੀ ਭਰਜਾਈ ਨੂੰ ਦੱਸਿਆ, ਉਹਨੇ ਲਵਾਏ ਸੀ।
ਅੱਛਾ।
ਉਹ ਕਹਿੰਦੀ ਵੀ ਜੀ ਤੂੰ ਉੱਥੇ ਜਾਈਂ।
ਠੀਕ ਆ।
ਤਾਂ ਮੈਂ ਹਾਂਜੀ, ਨਾਪ।
ਤੁਸੀਂ ਹੁਣ ਨਾਪ ਦਿੱਤਾ ਅੱਜ? ਪਹਿਲੀ ਵਾਰ ਆਏ ਹੋ?
ਪਹਿਲੀ ਵਾਰ।
ਚਲੋ, ਹੋ ਗਿਆ ਨਾ ਤੁਹਾਡਾ ਨਾਪ?
ਹਾਂ, ਨਾਪ ਲਿਆ।
ਤੁਸੀਂ ਇਹ ਉਪਰਾਲਾ ਕੀਤਾ, ਕਿਉਂਕਿ ਦੇਖੋ ਕਿੰਨੇ ਪੈਸੇ ਲਾ ਕੇ ਤਾਂ ਆਉਂਦੇ ਆ ਕਿ ਆਪਾਂ ਦੇਖ, ਤੇ ਇਹ ਵੱਡਾ ਉਪਰਾਲਾ ਬਾਈ ਜੀ, ਬਾਈ ਹਰਮਿੰਦਰ ਸਿੰਘ, ਕਿਉਂਕਿ ਦਿੱਤੀਆਂ ਦਾਤਾਂ ਨੇ, ਜਿੱਥੇ ਲੋਕਾਂ ਕੋਲ ਇੰਨਾ ਇੰਨਾ ਰੁਪਈਆ, ਉਹ ਪੰਜੀ ਨਹੀਂ ਕਿਸੇ ਨਾਲ ਖਰਚਦੇ, ਕਿਉਂਕਿ ਬਾਈ ਜੀ ਉਹਨਾਂ ਦੇ ਹਿੱਸੇ ਸੇਵਾ ਆਈ ਹੋਈ ਆ। ਤੇ ਉਹ ਜਿਹੜਾ ਵੱਡਾ ਉਦਮ ਆ ਬਾਈ ਜੀ ਉਹਨਾਂ ਦਾ, ਉਹ ਹਮੇਸ਼ਾ ਲੋਕ ਯਾਦ ਰੱਖਣਗੇ, ਕਿਉਂਕਿ ਵਰਲਡ 'ਚ ਜਾ ਰਹੀ ਹੈ ਵੀਡੀਓ ਵੀ, ਹੋਰ ਵੀ, ਕਿਉਂਕਿ ਲੋਕ ਬਹੁਤ ਇਸ ਚੀਜ਼ ਨੂੰ ਮਾਇਨੇ ਰਖਾਉਂਦੇ ਨੇ, ਕਿਉਂਕਿ ਕਿਸੇ ਦੇ ਇੱਕ ਵਾਰ Camp ਲਾਉਣਾ ਬਹੁਤ ਔਖਾ ਹੁੰਦਾ। ਇੱਥੇ ਹਰ ਮਹੀਨੇ ਤਿੰਨ Camp ਲੱਗਦੇ ਨੇ, ਰੋਟੀ ਪਾਣੀ ਵੀ ਲੱਗਦਾ, ਸਾਰਾ ਕੁਝ ਲੱਗਦਾ। ਅੱਜ ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਅੱਜ ਜਿਹੜਾ ਫ੍ਰੀ ਚੈੱਕਅਪ Medical Camp ਆ, ਉਹ ਵੀ ਲਵਾਇਆ ਨਾਲ। ਤੇ ਜਿੱਥੇ ਦੰਦਾਂ ਦਾ Camp ਚੱਲਦਾ, ਉੱਥੇ ਫ੍ਰੀ ਚੈੱਕਅਪ Medical Camp ਵੀ ਲਵਾਇਆ ਗਿਆ। ਕੀ ਕਹਿਣਾ ਅੱਜ Camp ਬਾਰੇ ਬਾਈ ਜੀ?
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। TRC channel Ghudani ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹੜੇ ਕਿ ਨਿੱਕੇ ਜਿਹੇ ਸੁਨੇਹੇ ਤੇ ਜਿੱਥੇ ਵੀ ਮਰਜ਼ੀ ਅਸੀਂ ਹੋਈਏ ਉੱਥੇ ਪਹੁੰਚ ਜਾਂਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜਾ Camp ਆ ਜੀ, ਤੁਹਾਨੂੰ ਪਤਾ ਹੀ ਆ ਕਿ ਤਿੰਨ Camp ਲੱਗਦੇ ਆ। ਪਹਿਲਾ ਦੰਦਾਂ ਦਾ Camp Ghudani 5 ਤਰੀਕ ਨੂੰ ਗੁਰੂ ਕੇ ਟਾਇਰ ਫੈਕਟਰੀ ਦੇ ਵਿੱਚ, ਤੇ ਦੂਸਰਾ 11 ਤਰੀਕ ਨੂੰ Jarg ਘਰੇ, ਤੇ ਤੀਸਰਾ ਖੰਨੇ ਰਾਜ ਦੀ ਬੱਸ ਸਰਵਿਸ ਦਾ ਤਾਰਾ ਸਿੰਘ ਦੇ ਦਫ਼ਤਰ ਦੇ ਵਿੱਚ ਲੱਗਦਾ। ਬਾਕੀ ਜੋ ਅੱਜ ਅਸੀਂ ਇੱਕ Medical Camp ਵੀ ਸ਼ੁਰੂ ਕੀਤਾ ਨਾਲ, ਜਿਹੜਾ ਕਿ IVY hospital, ਬਹੁਤ ਵੱਡਾ ਹਸਪੀਟਲ ਆ ਖੰਨੇ, ਉਹਨਾਂ ਦੇ ਵੱਲੋਂ ਜਿਹੜੀ ਇੱਥੇ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਸ਼ੂਗਰ ਫ੍ਰੀ ਚੈੱਕ ਕੀਤੀ ਜਾਂਦੀ ਹੈ ਤੇ BP check free ਕੀਤਾ ਜਾਂਦਾ ਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ ਨੇ। ਮੇਰਾ ਖਿਆਲ ਵੀ ਸ਼ਾਇਦ ਇਹ Camp ਵੀ ਲਗਾਤਾਰ ਹੀ ਹਰੇਕ ਮਹੀਨੇ ਵੀ 5, 11 ਤੇ 28 ਤਰੀਕ ਨੂੰ ਜ਼ਰੂਰ ਲੱਗਿਆ ਕਰੂਗਾ। ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਸਾਨੂੰ ਵੀ ਤਾਂ ਹੀ ਖੁਸ਼ੀ ਹੁੰਦੀ ਆ ਜੇ ਤੁਸੀਂ ਵੱਧ ਤੋਂ ਵੱਧ ਮਰੀਜ਼ ਆਉਂਦੇ ਆ, ਸਾਨੂੰ ਵੀ ਹੌਸਲਾ ਹੁੰਦਾ। ਹੁਣ ਅੱਜ ਮੇਰਾ ਤਾਂ ਖਿਆਲ ਵੀ ਸ਼ਾਇਦ ਬਹੁਤ ਵੱਡੀ ਗਿਣਤੀ ਦੇ ਵਿੱਚ ਮਰੀਜ਼ ਆਏ ਨੇ। ਸਾਨੂੰ ਇਸ ਦਾ ਬਹੁਤ ਵੱਡਾ ਬਲ ਮਿਲਦਾ, ਹੌਸਲਾ ਮਿਲਦਾ ਕਿ ਮਰੀਜ਼ ਦੂਰੋਂ ਦੂਰੋਂ ਆਉਂਦੇ ਆ, ਰਾਜਪੁਰੇ ਤੋਂ, ਸਮਰਾਲੇ ਤੋਂ, ਹੋਰ ਬਹੁਤ ਬਹੁਤ ਦੂਰੋਂ ਮਰੀਜ਼ ਆਏ ਹੋਏ ਨੇ। ਮੈਂ ਫੇਰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਤੁਸੀਂ ਇਹ ਕੈਂਪਾਂ ਦਾ ਜ਼ਰੂਰ ਲਾਭ ਉਠਾਓ, ਕਿਉਂਕਿ Medical ਤੇ ਦੰਦਾਂ ਦਾ ਜਿਹੜਾ ਇਲਾਜ ਆ ਬਹੁਤ ਮਹਿੰਗਾ, ਇੱਥੇ ਫ੍ਰੀ ਆ। ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਵੀ ਜ਼ਰੂਰ 5, 11 ਤੇ 28 ਤਰੀਕ ਨੂੰ ਇੱਥੇ ਪਹੁੰਚ ਕੇ ਜ਼ਰੂਰ ਇਸ ਕੈਂਪਾਂ ਦਾ ਫਾਇਦਾ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ Jarg ਵਿਖੇ ਜਿਹੜਾ Medical Camp ਆ, ਇਹ ਵੀ ਨਾਲ ਚੱਲ ਰਿਹਾ ਆਪਣੇ IVY hospital. ਮੇਰਾ ਖਿਆਲ ਵੀ 28 ਤਰੀਕ ਨੂੰ ਖੰਨੇ ਵੀ ਇਹ IVY ਵਾਲੇ ਆਪਣੇ Medical Camp ਲਗਾਉਣਗੇ, ਜਿਹਦੇ ਵਿੱਚ ਸ਼ੂਗਰ ਦਾ ਚੈੱਕਅਪ ਫ੍ਰੀ ਕਰਦੇ ਆ, ਬਲੱਡ ਪ੍ਰੈਸ਼ਰ ਫ੍ਰੀ ਚੈੱਕ ਕਰਦੇ ਆ ਤੇ ਹੋਰ ਵੀ ਚੈੱਕਅਪ ਕਰਕੇ ਜਿਹੜੀਆਂ ਦਵਾਈਆਂ ਨੇ ਉਹ ਫ੍ਰੀ ਦਿੱਤੀਆਂ ਜਾਂਦੀਆਂ ਨੇ।
ਅੱਜ ਘੱਟੋ ਘੱਟ ਮੈਂ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਸੱਤ ਅੱਠ ਜਵਾੜੇ ਲੱਗਣੇ ਨੇ ਤੇ ਕੁਝ ਨਵਿਆਂ ਦਾ ਵੀ ਹੈ ਨਾ। ਆਪਾਂ ਉਪਰਾਲਾ ਬਹੁਤ ਵੱਡਾ, ਤੇ ਕੀ ਕਹਿਣਾ ਮੈਸੇਜ ਇੱਥੋਂ ਸੰਗਤਾਂ ਨੂੰ, ਕੀ ਮੈਸੇਜ ਹੈ ਤੁਹਾਡੇ ਵੱਲੋਂ?
ਮੈਸੇਜ ਤਾਂ ਇਹੀ ਆ ਜੀ ਵੀ ਤੁਸੀਂ ਇਹ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਓ। ਕੁਛ ਮੇਰਾ ਖਿਆਲ ਵੀ ਅਗਲਾ ਕਹਿੰਦਾ ਵੀ ਜਿਹੜਾ ਫ੍ਰੀ ਆ ਪਤਾ ਨਹੀਂ ਸ਼ਾਇਦ ਵੀ ਘਟੀਆ ਹੀ ਹੋਊਗਾ, ਕਿਉਂਕਿ ਸਾਨੂੰ ਤਸੱਲੀ ਹੁੰਦੀ ਆ ਜਦੋਂ ਅਸੀਂ ਜ਼ਿਆਦਾ ਪੈਸੇ, ਜੇ ਕੋਈ ਇਹੀ ਜਬਾੜੇ ਦਾ 20,000 ਰੁਪਇਆ ਮੰਗ ਲੈਣ, ਅਸੀਂ ਹੱਸ ਕੇ ਦੇ ਦਾਂਗੇ, ਕਹਾਂਗੇ ਉਹ ਬਹੁਤ ਵਧੀਆ।
ਬਿਲਕੁਲ, ਹਾਂ।
ਪਰ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਜਿਹੜਾ CMC hospital ਆ ਨਾ, ਇਹਨਾਂ ਦਾ ਜਿਹੜਾ ਦੰਦਾਂ ਦਾ ਹਸਪੀਟਲ ਇੱਕ ਬਹੁਤ ਤਕੜਾ ਹਸਪੀਟਲ ਆ, ਮੇਰਾ ਖਿਆਲ ਵੀ ਸ਼ਾਇਦ ਪੰਜਾਬ ਤੇ ਪਹਿਲੇ ਨੰਬਰ ਤੇ ਹਸਪੀਟਲ ਆ ਇਹ।
ਬਿਲਕੁਲ।
ਬਈ ਤੁਸੀਂ ਇਸ Camp ਦਾ ਜ਼ਰੂਰ ਲਾਭ ਉਠਾਓ। ਅੱਜ ਮੇਰਾ ਖਿਆਲ ਵੀ ਸ਼ਾਇਦ 10-12 ਜਬਾੜੇ ਲੱਗਣੇ ਆ।
ਮਰੀਜ਼ ਦੂਰੋਂ ਦੂਰੋਂ ਆਉਣ ਲੱਗ ਗਏ। ਇਹ ਨਾ ਕਹੋ ਵੀ ਫ੍ਰੀ ਲੱਗਦਾ ਵੀ ਸ਼ਾਇਦ ਵਧੀਆ ਨਹੀਂ ਹੋਣਾ, ਨਹੀਂ, ਇਹ ਬਹੁਤ ਵਧੀਆ ਜਬਾੜਾ ਲਾਉਂਦੇ ਆ, ਟ੍ਰੀਟਮੈਂਟ ਸਾਰਾ ਵਧੀਆ ਕਰਦੇ ਆ। ਇੱਕ ਸਾਨੂੰ ਫ੍ਰੀ ਕਰਕੇ ਸਾਨੂੰ ਥੋੜ੍ਹਾ ਜਿਹਾ ਸਾਡਾ ਜਿਹੜਾ ਮਨ ਆ ਉਹ ਖੜਦਾ ਨਹੀਂ। ਜਦੋਂ ਅਸੀਂ ਪੈਸੇ ਉਹੀ ਇੱਕ ਫ੍ਰੀ ਚੀਜ਼ ਵਾਲੇ ਪੈਸੇ ਮੇਰਾ ਖਿਆਲ ਵੀ 20,000 ਦੇ ਦਿੰਦੇ ਆ, ਉਹ ਫਿਰ ਸਾਡੀ ਤਸੱਲੀ ਹੋ ਜਾਂਦੀ ਆ। ਮੇਰਾ ਖਿਆਲ ਵੀ ਪਿਛਲੇ Camp ਦੇ ਵਿੱਚ ਇੱਕ ਸਿਰਥਲੇ ਤੋਂ ਮਾਈ ਆਈ ਸੀ, ਉਹਨੇ 20,000 ਰੁਪਈਆ ਜਬਾੜੇ ਦਾ ਦੇਤਾ, ਪਰ ਉਹ ਠੀਕ ਨਹੀਂ ਆਇਆ। ਉਹ ਇੱਥੇ ਉਹ ਠੀਕ ਕਰਵਾ ਕੇ ਲਿਆ, ਉਹ ਕਹਿੰਦੀ ਵੀ ਇਹ ਫ੍ਰੀ 'ਚ ਉਹਦਾ ਠੀਕ ਹੋ ਗਿਆ, ਉਹ ਬਹੁਤ ਵਧੀਆ। ਉਹ ਕਹਿੰਦੀ ਮੈਂ ਹੁਣ ਰੋਟੀ ਵੀ ਖਾ ਲੈਂਦੀ ਆ, ਵੀ ਜਬਾੜਾ ਠੀਕ ਹੋ ਗਿਆ ਮੇਰਾ, ਜਿਹੜਾ ਕਿ 20,000 ਰੁਪਏ ਦੇ ਵਿੱਚ ਠੀਕ ਨਹੀਂ ਸੀ ਹੋਇਆ।
ਕਿਉਂਕਿ ਜਿੱਥੇ ਆਪਾਂ ਐਡੇ ਵੱਡੇ ਉਪਰਾਲੇ ਦੇਖਦੇ ਹਾਂ, ਹੁਣ ਆਪਾਂ ਇਹ ਬਹੁਤ ਵੱਡਾ ਉਪਰਾਲਾ ਸਰਪੰਚ ਸਾਹਿਬ ਤੁਹਾਡਾ, ਕਿਉਂਕਿ ਮਾਨਵਤਾ ਲਈ ਇਹ ਬਹੁਤ ਵੱਖਰੀ ਕਿਸਮ ਦਾ ਤੁਸੀਂ ਆਪਦੀ ਲੋਕ ਲਹਿਰ ਜਿਹੜੀ ਚਲਾਈ ਹੋਈ ਆ, ਬਹੁਤ ਵਧੀਆ, ਕਿਉਂਕਿ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਤੁਹਾਡੇ ਤੇ ਹੱਥ ਰੱਖਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।